ਅੱਜ ਤੇਵਰ ਕਾਫੀ ਬਦਲੇ ਹੋਏ ਨਜ਼ਰ ਆਏ। ਜਿਵੇਂ ਉਹ ਸਟੇਜ ਦੇ ਉੱਤੋਂ ਕਹਿੰਦੇ ਰਹੇ ਕਿ ਮੈਂ ਤਾਂ ਕੱਚੇ ਚਿੱਠੇ ਖੋਲ ਦੂੰਗਾ, ਮੈਂ ਇਦਾਂ ਕਰ ਦੂੰਗਾ, ਮੈਨੂੰ ਬੁਲਾਉਣ ਤਾਂ ਸਹੀ। ਤਾਂ ਅੱਜ ਉਹ ਕਹਿ ਰਹੇ ਕਿ ਮੇਰੀ ਕੋਈ ਔਕਾਤ ਨਹੀਂ ਹੈ, ਮੈਂ ਕਿਵੇਂ ਸੋਚ ਸਕਦਾ ਏ, ਮੈਂ ਕੋਈ ਅਕਾਲ ਤਖਤ ਸਾਹਿਬ ਨੂੰ ਚੈਲੰਜ ਨਹੀਂ ਕਰ ਰਿਹਾ, ਮੈਂ ਤਾਂ ਸਿਰਫ SGPC ਦੇ ਪ੍ਰਬੰਧਾਂ ਤੇ ਮੈਨੂੰ ਸ਼ਿਕਾਇਤਾਂ ਮਿਲੀਆਂ ਨੇ, ਮੈਂ ਤਾਂ ਉਸ ਤੇ ਬੋਲ ਰਿਹਾ ਹਾਂ। ਦੇਖੋ, ਹੁਣ ਉਹ ਕਿਤੇ ਨਾ ਕਿਤੇ CM ਮਾਨ ਵੀ ਇਹ ਗੱਲ ਸ਼ਾਇਦ ਉਹਨਾਂ ਨੂੰ ਵੀ ਸਮਝ ਲੱਗ ਗਈ ਕਿ ਅਜਿਹਾ ਉਹਨਾਂ ਦੇ ਅਗੇਂਸਟ ਹੈ ਜੇ ਉਹ ਸਿੱਖ ਧਰਮ ਦੇ ਕਿਸੇ ਸਰਵਉੱਚ ਸਥਾਨ, ਖਾਸ ਕਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਬਾਰੇ ਦੇ ਵਿੱਚ ਇਸ ਤਰ੍ਹਾਂ ਟਿੱਪਣੀਆਂ, ਜਥੇਦਾਰ ਸਾਹਿਬ ਦੀ ਨਿਯੁਕਤੀ ਤੇ, ਦਸਤਾਰਬੰਦੀ ਤੇ, ਗੋਲਕ ਤੇ, ਮਰਿਆਦਾ ਤੇ, ਕਿ ਜੀ ਸਾਨੂੰ ਹੁਣ ਇਹ ਮਰਿਆਦਾਵਾਂ ਸਿਖਾਉਣਗੇ, ਤਾਂ ਇਹ ਸਾਰੀਆਂ ਚੀਜ਼ਾਂ ਤੇ ਦੂਜੇ ਪਾਸੇ ਅੱਜ ਦਾ ਘਟਨਾਕ੍ਰਮ ਜਿਹੜਾ ਹੈ, ਕਿਉਂਕਿ ਪਹਿਲਾਂ ਕਿਹਾ ਸੀਗਾ ਕਿ ਮੈਂ ਤਾਂ 10:30 ਹੀ ਜਾਊਂਗਾ, ਮੈਂ ਤਾਂ 10 ਵਜੇ ਪਹੁੰਚ ਜਾਊਂਗਾ, ਪਰ ਉਹ ਜਦੋਂ ਕਿਉਂਕਿ ਜਥੇਦਾਰ ਸਾਹਿਬ ਜਿਹੜੇ ਨੇ ਉਹ ਸ਼੍ਰੀ ਅਨੰਦਪੁਰ ਸਾਹਿਬ, ਸ਼੍ਰੀ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਵੀ ਜਥੇਦਾਰ ਨੇ, ਤੇ ਉੱਥੋਂ ਉਹਨਾਂ ਨੇ ਆਉਣਾ ਸੀ ਤੇ ਉਹ 12 ਕੁ ਵਜੇ ਦੇ ਕਰੀਬ ਉੱਥੇ ਪਹੁੰਚੇ ਸ਼੍ਰੀ ਅਕਾਲ ਤਖਤ ਸਾਹਿਬ। ਤਾਂ CM ਮਾਨ ਵੀ ਜਿਹੜੀ ਆ ਨਿਸ਼ਚਿਤ ਸਮਾਂ ਜਿਹੜਾ ਉਹਨਾਂ ਨੇ 10 ਵਜੇ ਕਿਹਾ ਸੀਗਾ, 10 ਵਜੇ ਨਹੀਂ ਆਏ, ਉਹ ਵੀ 11, 11:15 ਸ਼੍ਰੀ ਦਰਬਾਰ ਸਾਹਿਬ ਪਹੁੰਚਦੇ ਨੇ ਪੂਰੇ ਲਾਮ ਲਸ਼ਕਰ ਦੇ ਨਾਲ। ਹਾਲਾਂਕਿ ਪਹਿਲਾਂ ਉਹ ਕਹਿੰਦੇ ਸੀਗੇ ਕਿ ਮੈਂ ਪੈਦਲ ਆਊਂਗਾ, ਪਿੱਛੋਂ ਤੁਰ ਕੇ ਆਊਂਗਾ, ਫਿਰ ਅਜਿਹਾ ਵੀ ਨਹੀਂ ਹੋਇਆ ਤੇ ਉਹ ਦਰਬਾਰ ਸਾਹਿਬ ਉਹਨਾਂ ਨੇ ਮੱਥਾ ਟੇਕਿਆ। ਹਾਲਾਂਕਿ ਸਿਕਿਉਰਿਟੀ ਬਹੁਤ ਸਖਤ ਜਿਹੜੀ ਆ ਉਹ ਕੀਤੀ ਹੋਈ ਸੀਗੀ। ਉਸ ਤੋਂ ਬਾਅਦ ਫਿਰ ਦਰਬਾਰ ਸਾਹਿਬ ਮੱਥਾ ਟੇਕਣ ਤੋਂ ਬਾਅਦ ਉਹ ਅਕਾਲ ਤਖਤ ਸਾਹਿਬ ਗਏ ਤੇ ਕਰੀਬ 50 ਮਿੰਟ ਤੱਕ ਅੰਦਰ ਜਿਹੜੀ ਆ ਉਹ ਗੱਲਬਾਤ ਹੋਈ ਹੈ ਤੇ ਉਸ ਦੀ ਪੂਰੀ ਰਿਕਾਰਡਿੰਗ ਵੀ ਹੈ। ਹਾਲਾਂਕਿ ਉਹ ਜਨਤਕ ਤਾਂ ਨਹੀਂ ਕੀਤੀ, ਪਰ CM ਮਾਨ ਦੇ ਵੱਲੋਂ ਵੀ ਬਾਹਰ ਆ ਕੇ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਜਥੇਦਾਰ ਸਾਹਿਬ ਦੇ ਵੱਲੋਂ ਵੀ ਬਾਅਦ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ। CM ਮਾਨ ਨੇ ਜਿਹੜੀਆਂ 2, 3, 4, 5 ਗੱਲਾਂ ਮੇਨ ਮੇਨ ਕਹੀਆਂ, ਇੱਕ ਤਾਂ ਉਹ ਕਹਿੰਦੇ ਕਿ ਮੇਰੀ ਕੋਈ ਔਕਾਤ ਨਹੀਂ ਹੈ ਕਿ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਕੋਈ ਚੈਲੰਜ ਕਰਾਂ, ਤਾਂ ਉਹਨਾਂ ਨੇ ਇਹ ਗੱਲ ਮੰਨੀ। ਉਹਨਾਂ ਨੇ ਕਿਹਾ ਕਿ ਇਹ ਸਭ ਤੋਂ ਸਰਵਉੱਚ ਸਥਾਨ ਹੈ। ਹਾਂ, ਉਹਨਾਂ ਨੇ ਨਾਲ ਹੀ ਇਹ ਵੀ ਕਿਹਾ ਕਿ ਮੈਨੂੰ ਸ਼੍ਰੋਮਣੀ ਕਮੇਟੀ ਦੇ ਪ੍ਰਬੰਧਾਂ ਨੂੰ ਲੈ ਕੇ ਬਹੁਤ ਸਾਰੀਆਂ ਸ਼ਿਕਾਇਤਾਂ ਮਿਲੀਆਂ ਤੇ ਮੈਂ 25 ਤੋਂ 30 ਹਜ਼ਾਰ ਸ਼ਿਕਾਇਤਾਂ ਅੱਜ ਅਕਾਲ ਤਖਤ ਸਾਹਿਬ ਨੂੰ ਸੌਂਪੀਆਂ ਨੇ ਕਿ ਜਿੱਥੇ ਪ੍ਰਬੰਧਾਂ ਦੀ ਘਾਟ ਹੈ। ਉਹ ਕਹਿੰਦੇ ਠੀਕ ਹੈ, ਪ੍ਰਬੰਧਾਂ ਦੀ ਘਾਟ ਹੋਊਗੀ ਤਾਂ ਅਸੀਂ ਉਹਨੂੰ ਵੈਰੀਫਾਈ ਕਰਾਂਗੇ, SGPC ਵੀ ਕਰੇਗੀ, ਉਹਨਾਂ ਨੂੰ ਵੀ ਕਹਾਂਗੇ ਜੇ ਕਿਤੇ ਪ੍ਰਬੰਧਾਂ ਦੀ ਘਾਟ ਦੇ ਵਿੱਚ ਕੋਈ ਮੁਲਾਜ਼ਮ ਗਲਤੀ ਕਰਦਾ ਏ ਤਾਂ ਉਸ ਤੇ ਜ਼ਰੂਰ ਜਿਹੜੀ ਆ ਕਾਰਵਾਈ ਵੀ ਹੋਣੀ ਚਾਹੀਦੀ ਆ, ਉਸ ਦਾ ਜਿਹੜਾ ਸਹੀ ਵੀ ਹੋਣਾ ਚਾਹੀਦਾ ਪ੍ਰਬੰਧ। ਦੂਜੀ ਗੱਲ, ਉਹਨਾਂ ਨੇ ਵੀਡੀਓ ਦਾ ਵੀ ਜ਼ਿਕਰ ਹੋਇਆ ਕਿ ਜਿਹੜੀਆਂ ਵੀਡੀਓਜ਼ ਇਤਰਾਜ਼ਯੋਗ ਸੀ, ਗੁਰੂ ਨਾਨਕ ਦੇਵ ਜੀ ਦੀਆਂ ਤਸਵੀਰਾਂ ਸੀ, ਉਸ ਜਿਵੇਂ ਹੱਥ ਦੇ ਵਿੱਚ ਪੈਗ ਫੜਿਆ ਹੋਇਆ ਸੀ, ਉਹ ਛਿੱਟੇ ਮਾਰ ਰਹੇ ਸੀ, ਜਿਹੜੀ ਉਹ ਕਥਿਤ ਵੀਡੀਓ, ਕਿਉਂਕਿ ਹਾਲੇ ਉਹ ਜਾਂਚ ਦਾ ਵਿਸ਼ਾ ਹੈ, ਉਹ ਕਹਿੰਦੇ ਕਿ ਇਹ ਨਕਲੀ ਹੈ, ਅੱਜ ਕੱਲ੍ਹ AI ਦੇ ਨਾਲ ਕੁਝ ਵੀ ਬਣਾਇਆ ਜਾ ਸਕਦਾ ਹੈ। ਦੂਜੇ ਪਾਸੇ ਜਥੇਦਾਰ ਸਾਹਿਬ ਨੇ ਕਿਹਾ ਕਿ ਅਸੀਂ ਉਹਨਾਂ ਨੂੰ ਇਹ ਪੁੱਛਿਆ ਕਿ ਤੁਸੀਂ ਹੀ ਦੋ ਲੈਬਸ ਦੱਸ ਦਿਓ ਜਿੱਥੇ ਆਪਾਂ ਇਹਦੀ ਫੋਰੈਂਸਿਕ ਜਾਂਚ ਕਰਵਾ ਲਈਏ, ਕਿਉਂਕਿ ਸੱਚ ਜਿਹੜਾ ਉਹ ਸਾਹਮਣੇ ਆਉਣਾ ਚਾਹੀਦਾ। ਤਾਂ ਉਹ ਹਾਲੇ ਪੈਂਡਿੰਗ ਹੈਗਾ ਕਿ ਉਹ ਅਸਲੀ ਹੈ ਕਿ ਨਕਲੀ ਹੈ, ਪਰ CM ਮਾਨ ਕਹਿੰਦੇ ਕਿ ਉਹ ਮੇਰੀ ਕਿਸੇ ਨੇ ਨਕਲੀ ਬਣਾਈ ਹੈ, ਅੱਜ ਕੱਲ੍ਹ AI ਦਾ ਸਮਾਂ। ਇਸ ਦੇ ਨਾਲ ਹੀ CM ਮਾਨ ਜਿਹੜੇ ਨੇ ਉਹ ਇਹ ਕਹਿੰਦੇ ਨਜ਼ਰ ਆਏ ਨੇ ਕਿ ਜਿਹੜਾ ਸ਼੍ਰੋਮਣੀ ਕਮੇਟੀ ਦੀਆਂ ਮੇਰੇ ਕੋਲ ਸ਼ਿਕਾਇਤਾਂ ਆਈਆਂ, ਮੈਂ ਉਹ ਦਿੱਤੀਆਂ ਨੇ। ਤੇ ਇਸ ਦੇ ਨਾਲ ਹੀ ਅੱਜ ਉਹਨਾਂ ਨੇ ਇਹ ਗੱਲ ਵੀ ਉੱਥੇ ਆ ਕੇ ਮੰਨੀ ਕਿ ਜਥੇਦਾਰ ਸਾਹਿਬ ਨੇ ਦੱਸਿਆ ਕਿ CM ਮਾਨ ਨੇ ਮੰਨਿਆ ਕਿ ਮੈਨੂੰ ਸਿੱਖੀ ਸਿਧਾਂਤਾਂ ਤੇ ਮਰਿਆਦਾ ਬਾਰੇ ਪੂਰੀ ਜਾਣਕਾਰੀ ਨਹੀਂ ਹੈ ਤੇ ਜਿਹੜੀਆਂ ਮੈਂ ਸਟੇਜਾਂ ਤੋਂ ਟਿੱਪਣੀਆਂ ਕੀਤੀਆਂ, ਮੈਨੂੰ ਇਹ ਅਹਿਸਾਸ ਹੈ, ਮੈਂ ਮਹਿਸੂਸ ਕਰਦਾ ਕਿ ਮੇਰੇ ਤੋਂ ਉਹ ਗਲਤ ਬੋਲਿਆ ਗਿਆ ਤੇ ਭਵਿੱਖ ਦੇ ਵਿੱਚ ਮੈਂ ਅਜਿਹੀਆਂ ਜਿਹੜੀਆਂ ਸਿੱਖਾਂ ਦੇ ਅੰਦਰੂਨੀ ਮਸਲਿਆਂ ਦੇ ਬਾਰੇ ਟਿੱਪਣੀਆਂ ਨਹੀਂ ਕਰੂੰਗਾ। ਇਸ ਦੌਰਾਨ ਜਿਹੜੇ ਜਥੇਦਾਰ ਸਾਹਿਬ ਨੇ ਉਹਨਾਂ ਨੂੰ ਇੱਕ ਜਿਹੜੀ ਸਿੱਖ ਰਹਿਤ ਮਰਿਆਦਾ ਬਾਰੇ ਇੱਕ ਜਿਹੜੀ ਆ ਉਹ ਬੁੱਕ ਕਹਿ ਲਈਏ ਜਾਂ ਇੱਕ ਮੈਗਜ਼ੀਨ ਉਹ ਵੀ ਦਿੱਤਾ ਤੇ ਨਾਲ ਹੀ ਉਹਨਾਂ ਨੂੰ ਇੱਕ ਜਿਹੜਾ ਗੁਰਦੁਆਰਾ ਗਜਟ ਹੈ, ਜਿਸ ਦੇ ਵਿੱਚ ਇਹ ਦੱਸਿਆ ਜਾਂਦਾ ਹੈ ਕਿ ਹਰ ਮਾਸਿਕ, ਹਰ ਮਹੀਨੇ ਉਹ ਛਪਦਾ ਹੈ ਤੇ ਉਸ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਇੰਨਾ ਚੜ੍ਹਾਵਾ ਜਿਹੜਾ ਹੈ ਉਹ ਚੜ੍ਹਿਆ, ਇੰਨੀ ਆਮਦਨ ਹੋਈ ਹੈ ਗੁਰਦੁਆਰਾ ਕਮੇਟੀ ਨੂੰ, ਪ੍ਰਬੰਧਕ ਕਮੇਟੀ ਨੂੰ, ਤੇ ਆਹ ਜਿਹੜੇ ਨੇ ਖਰਚੇ ਇੱਥੇ ਇੱਥੇ ਇਹ ਜੇ ਸਕੂਲ ਨੇ, ਕਾਲਜ ਨੇ, ਉੱਥੋਂ ਦੇ ਜਿਹੜੇ ਪ੍ਰੋਫੈਸਰ ਨੇ, ਟੀਚਰ ਨੇ ਜਾਂ ਹਸਪੀਟਲ ਨੇ, ਜੋ ਵੀ ਸ਼੍ਰੋਮਣੀ ਕਮੇਟੀ ਪ੍ਰਬੰਧ ਚਲਾਉਂਦੀ ਹੈ, ਜੋ 22,000 ਮੁਲਾਜ਼ਮ ਨੇ, ਉਹਨਾਂ ਦੀਆਂ ਤਨਖਾਹਾਂ ਨੇ, ਹੋਰ ਵੀ ਲੰਗਰ ਹੈ, ਬਹੁਤ ਬਹੁਤ ਸਾਰੀਆਂ ਚੀਜ਼ਾਂ ਨੇ, ਤੇ ਜਿੱਥੇ ਜਿੱਥੇ ਇਹ ਸਾਰਾ ਖਰਚ ਹੁੰਦਾ ਹੈ ਉਹ ਸਾਰਾ ਵੇਰਵਾ ਉਸ ਦੇ ਵਿੱਚ ਹਰ ਮਹੀਨੇ ਛਪਦਾ ਹੈ, ਉਹ ਵੀ CM ਮਾਨ ਨੂੰ ਦਿੱਤਾ ਹੈ। ਇਸ ਦੇ ਨਾਲ ਹੀ ਫਿਰ ਪਾਵਨ ਸਰੂਪਾਂ ਦੀ ਗੱਲ ਭੁਪਿੰਦਰ ਸਾਹਮਣੇ ਆਈ, ਕਿਉਂਕਿ ਬੀਤੇ ਕੱਲ ਜਿਹੜਾ ਦੁਆਬੇ ਏਰੀਏ ਦੇ ਵਿੱਚ ਬੰਗਾ ਦੇ ਨੇੜੇ ਇੱਕ ਪਵਿੱਤਰ ਸਥਾਨ ਹੈ 1862 ਦਾ, ਤੇ ਰਾਜਾ ਨਾਭ ਕੰਵਲ ਸਾਹਿਬ ਉਸ ਜਗ੍ਹਾ ਦਾ ਨਾਮ ਹੈ। ਉੱਥੇ ਹਾਲਾਂਕਿ ਉਹ ਡੇਰਾ ਵੀ ਹੈ ਤੇ ਉੱਥੇ ਗੁਰਦੁਆਰਾ ਸਾਹਿਬ ਵੀ ਬਹੁਤ ਵੱਡਾ ਹੈ ਤੇ ਉੱਥੇ ਜਿਹੜੀ ਪਾਠ ਦੀ ਲੜੀ ਹੈ ਉਹ ਚੱਲਦੀ ਹੈ। ਪੰਜਾਬ ਦੇ ਵਿੱਚ ਬਹੁਤ ਸਾਰੇ ਭੁਪਿੰਦਰ ਇਸ ਤਰ੍ਹਾਂ ਦੇ ਸਥਾਨ ਨੇ ਜਿਹਨੂੰ ਡੇਰਾ ਵੀ ਕਹਿ ਲਿਆ ਜਾਂਦਾ ਤੇ ਉੱਥੇ ਗੁਰਦੁਆਰਾ ਸਾਹਿਬ ਵੀ ਸੁਸ਼ੋਭਿਤ ਹੁੰਦੇ ਨੇ, ਜਿੱਥੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਪਾਵਨ ਸਰੂਪ ਹੈ। ਕਿਉਂਕਿ CM ਮਾਨ ਦੇ ਵੱਲੋਂ ਕੱਲ ਮਾਘੀ ਦੇ ਮੇਲੇ ਦੇ ਉੱਤੇ ਬੋਲਦੇ ਬੋਲਦੇ ਇਹ ਕਹਿ ਦਿੱਤਾ ਗਿਆ ਸੀ ਕਿ 169 ਪਾਵਨ ਸਰੂਪ ਸਾਨੂੰ ਇੱਕ ਜਗ੍ਹਾ ਤੋਂ ਮਿਲ ਗਏ, ਜਿਹੜੇ 328 ਪਾਵਨ ਸਰੂਪਾਂ ਦੀ ਗਾਇਬ ਹੋਣ ਦੀ ਗੱਲ ਚੱਲ ਰਹੀ ਹੈ। ਤਾਂ ਉਸ ਦੇ ਮਾਮਲੇ ਦੇ ਵਿੱਚ ਵੀ ਜਿਹੜੀ ਉੱਥੋਂ ਦੀ ਕਮੇਟੀ ਆ ਉਹ ਵੀ ਸਾਹਮਣੇ ਆ ਗਈ ਹੈ ਕਿ ਉਹ ਕਹਿੰਦੇ ਨੇ ਕਿ ਇੱਥੇ ਜਿੰਨਾ ਸਤਿਕਾਰ ਤਾਂ ਕਿਤੇ ਅਸੀਂ ਮਤਲਬ ਠੀਕ ਹੈ, ਬਾਕੀ ਸਾਰੇ ਥਾਵਾਂ ਤੇ ਵੀ ਸਤਿਕਾਰ ਗੁਰੂ ਗ੍ਰੰਥ ਸਾਹਿਬ ਦਾ ਓਨਾ ਹੀ ਹੈ, ਪਰ ਅਸੀਂ ਵੀ ਪੂਰੀ ਮਰਿਆਦਾ ਦਾ ਖਿਆਲ ਰੱਖਦੇ ਹਾਂ। ਉਹ ਕਹਿੰਦੇ ਕਿ ਇੱਥੇ ਜੀ ਜਿਹੜੇ 169 ਮਿਲੇ ਨੇ, 100 ਜਿਹੜੇ ਨੇ 39 ਨੇ ਉਹਨਾਂ ਦਾ ਕੋਈ ਰਿਕਾਰਡ ਨਹੀਂ ਆ, ਉਹ ਅਣਅਧਿਕਾਰਿਤ ਨੇ ਪਾਵਨ ਸਰੂਪ, ਤੇ 30 ਜਿਹੜੇ ਨੇ ਕਿਸੇ ਹੋਰ ਗੁਰੂ ਘਰ ਦੇ ਨਾਮ ਤੇ ਜਾਰੀ ਹੋਏ ਸੀਗੇ ਤੇ ਉਹ ਇੱਥੇ ਰੱਖੇ ਹੋਏ ਨੇ। ਤਾਂ ਉਹ ਵੀ ਜਥੇਦਾਰ ਸਾਹਿਬ ਨੇ ਵੀ ਕਿਹਾ ਕਿ ਦੇਖੋ ਇਹ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਛਾਪਣ ਦਾ ਸਿਸਟਮ ਹੈ, ਇਹ ਪਹਿਲਾਂ ਪ੍ਰਾਈਵੇਟ ਹੱਥਾਂ ਦੇ ਵਿੱਚ ਸੀ, ਭਾਈ ਚਤਰ ਸਿੰਘ, ਭਾਈ ਜੀਵਨ ਸਿੰਘ ਉਹ ਵੀ ਛਾਪਦੇ ਸੀ, ਦਮਦਮੀ ਟਕਸਾਲ ਦੇ ਵੱਲੋਂ ਵੀ ਛਾਪੇ ਜਾਂਦੇ ਸੀ, ਪ੍ਰਾਈਵੇਟ ਵੀ ਸੀ। ਫਿਰ ਇਹ ਹੌਲੀ ਹੌਲੀ ਸਿਸਟਮ ਨੂੰ ਦਰੁਸਤ ਕੀਤਾ। 2015-16 ਤੋਂ ਬਾਅਦ ਸ਼੍ਰੋਮਣੀ ਕਮੇਟੀ ਨੇ ਆਪਣੇ ਹੱਥਾਂ ਦੇ ਵਿੱਚ ਲਿਆ। ਉਸ ਤੋਂ ਬਾਅਦ 2019-20 ਤੋਂ ਬਾਅਦ ਪੂਰਾ ਰਿਕਾਰਡ ਰੱਖਣਾ ਸ਼ੁਰੂ ਕੀਤਾ ਕਿ ਕਿੰਨੇ ਛਪੇ, ਕਿਸ ਉਹਦੇ ਉੱਤੇ ਪੂਰਾ ਜਿਹੜਾ ਨੰਬਰਿੰਗ ਕਹਿ ਲਓ ਉਹ ਕਿੱਥੇ ਗਏ, ਉਹ ਸਾਰਾ। ਪਹਿਲਾਂ ਇਸ ਤਰ੍ਹਾਂ ਕਹਿੰਦੇ ਅਸੀਂ ਸੋਚਿਆ ਵੀ ਨਹੀਂ ਸੀ ਕਿ ਕੋਈ ਗੁਰੂ ਗ੍ਰੰਥ ਸਾਹਿਬ ਦੇ ਨਾਲ ਇਸ ਤਰ੍ਹਾਂ ਕੋਈ ਵੀ ਕੁਝ ਹੋ ਸਕਦਾ ਹੈ। ਇਸ ਕਰਕੇ ਇਹ ਕਹਿਣਾ ਕਿ ਜੀ ਇਹ ਤਾਂ ਅਣਅਧਿਕਾਰਿਤ ਨੇ, ਇਹਨਾਂ ਦਾ ਕੋਈ ਵੇਰਵਾ ਨਹੀਂ, ਜ਼ਰੂਰੀ ਨਹੀਂ ਹੁੰਦਾ ਕਿ ਹਰ ਜਿਹੜਾ ਜਿਹੜੀ ਪਾਵਨ ਸਰੂਪ ਹੈ ਉਹਦੀ ਕੋਈ ਪਰਚੀ ਰਸੀਦ ਸਾਂਭ ਕੇ ਰੱਖੀ ਹੋਵੇ। ਤਾਂ ਬਹੁਤ ਸਾਰੇ ਪਿੰਡਾਂ ਦੇ ਵਿੱਚ ਬਹੁਤ ਜਿਹੜੇ ਨੇ ਬਿਰਧ ਵੀ ਨੇ ਪਾਵਨ ਸਰੂਪ, ਤਾਂ ਇਹ ਕਹਿ ਦੇਣਾ ਕਿ ਜੀ ਇਹ ਅਣਅਧਿਕਾਰਿਤ ਨੇ। ਦੇਖੋ, ਜਾਂ ਤਾਂ ਉਹ ਕਿਤੇ ਅਜਿਹੀ ਜਗ੍ਹਾ ਤੋਂ ਮਿਲਦੇ ਜਿਹੜੀ ਜਗ੍ਹਾ ਸਿੱਖ ਧਰਮ ਦੇ ਨਾਲ ਸੰਬੰਧਿਤ ਨਾ ਹੁੰਦੀ, ਤਾਂ ਫਿਰ ਕਿਹਾ ਜਾ ਸਕਦਾ ਸੀਗਾ ਕਿ ਇੱਥੇ ਤਾਂ ਜੀ ਬੇਅਦਬੀ ਹੋ ਰਹੀ ਸੀ, ਇੱਥੇ ਰੱਖ ਰਖਾਵ ਨਹੀਂ ਸੀਗਾ ਸਹੀ।
ਜੀ।
ਤੇ ਈਵਨ ਕਿ ਜਿਹੜੇ ਡਾਕਟਰ ਸੁਖਵਿੰਦਰ ਸੁੱਖੀ ਨੇ, ਭੁਪਿੰਦਰ ਜਿਹੜੇ ਵਿਧਾਇਕ ਨੇ, ਹਾਲਾਂਕਿ ਉਹ ਅਕਾਲੀ ਦਲ ਤੋਂ ਜਿੱਤੇ ਸੀ ਪਰ ਬਾਅਦ ਦੇ ਵਿੱਚ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ, ਉਹਨਾਂ ਨੇ ਵੀ ਕੱਲ੍ਹ ਸ਼ਾਮ ਨੂੰ ਆ ਕੇ ਕਿਹਾ ਕਿ ਇਸ ਜਿਹੜਾ ਇੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਨਤਮਸਤਕ ਹੁੰਦੀ ਹੈ ਤੇ ਮੈਂ ਵੀ ਇੱਥੇ ਤਕਰੀਬਨ ਆਉਂਦਾ ਰਹਿੰਦਾ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ, ਸਰਕਾਰ ਨੇ ਸਿੱਟ ਬਣਾਈ ਹੈ, ਉਹਨੂੰ ਕੋਈ ਗਲਤਫਹਿਮੀ ਹੋਈ ਹੈ, ਇਸ ਤਰ੍ਹਾਂ ਨਹੀਂ ਹੋਇਆ। ਅੱਜ ਜਿਹੜੇ ਉੱਥੋਂ ਦੇ ਪ੍ਰਬੰਧਕ ਨੇ ਉਹਨਾਂ ਨੇ ਵੀ ਪ੍ਰੈਸ ਕਾਨਫਰੰਸ ਕੀਤੀ ਹੈ, ਉਹਨਾਂ ਨੇ ਸਾਰਾ ਵੇਰਵਾ ਦੇ ਦਿੱਤਾ ਕਿ ਕਦੋਂ ਕਦੋਂ ਦੇ ਜਿਹੜੇ ਗੁਰੂ ਗ੍ਰੰਥ ਸਾਹਿਬ ਨੇ। ਤਾਂ ਹੁਣ CM ਕਹਿੰਦੇ ਕਿ ਸਾਨੂੰ ਤਾਂ ਅਸੀਂ ਤਾਂ ਜਥੇਦਾਰ ਸਾਹਿਬ ਤੋਂ ਇਹ ਪੁੱਛਣਾ, ਮਤਲਬ ਸਾਨੂੰ ਉਹ ਆਦੇਸ਼ ਦੇ ਦੇਣ ਕਿ ਜਿਹੜੇ ਉਹ ਗੁਰੂ ਗ੍ਰੰਥ ਸਾਹਿਬ ਨੇ ਉਹ ਪਾਵਨ ਜਿਹੜੇ ਮਰਿਆਦਾ ਦੇ ਨਾਲ SGPC ਨੂੰ ਭੇਟ ਕਰ ਦਾਂਗੇ।
ਜੀ
ਪਰ ਕਿਉਂਕਿ ਉੱਥੇ ਪਹਿਲਾਂ ਹੀ ਗੁਰਦੁਆਰਾ ਸਾਹਿਬ ਹੈ, ਉੱਥੇ ਤਾਂ ਆਲਰੇਡੀ ਸਹੀ ਨੇ ਜਿੱਥੇ ਪਏ ਨੇ ਉਹ। ਤੇ ਇਹ ਜਿਹੜੀ ਚੀਜ਼ ਇਸ ਵੇਲੇ ਅਸਲ ਦੇ ਵਿੱਚ ਜਿਹੜੇ ਸਲਾਹਕਾਰ ਹੁੰਦੇ ਨੇ ਕਈ ਵਾਰ ਉਹ ਇਸ ਤਰ੍ਹਾਂ ਦੀਆਂ ਚੀਜ਼ਾਂ ਸਰਕਾਰਾਂ ਨੂੰ ਦੱਸਦੇ ਨੇ ਕਿ ਸ਼ਾਇਦ ਇਸ ਦੇ ਨਾਲ ਜਿਹੜੀ ਪੋਲੀਟੀਕਲ ਪਾਰਟੀ ਹੈ ਉਹ ਟਾਰਗੇਟ ਹੋਏਗੀ, ਪਰ ਉਹ ਕਈ ਵਾਰ ਨੁਕਸਾਨ ਹੁੰਦਾ ਇਹਨਾਂ ਚੀਜ਼ਾਂ ਦਾ। ਸ਼ਾਇਦ ਅੱਜ ਜਿਹੜੀ ਆ ਉਹ ਸਮਝ ਵੀ ਇਹਨਾਂ ਗੱਲਾਂ ਦੀ ਵੀ ਲੱਗੀ ਹੈਗੀ ਆ। ਤੇ ਨਾਲ ਹੀ ਇੱਕ ਹੋਰ ਜਿਹੜੀ ਗੱਲ ਕਿ ਹੁਣ ਜਦੋਂ ਸਪਸ਼ਟੀਕਰਨ ਤਾਂ ਦੇ ਦਿੱਤਾ ਗਿਆ, ਹੁਣ ਸਪਸ਼ਟੀਕਰਨ ਜਿਹੜਾ ਦਿੱਤਾ ਗਿਆ ਉਸ ਦੇ ਵਿੱਚ CM ਮਾਨ ਨੇ ਮੰਨ ਲਿਆ ਕਿ ਹਾਂ ਮੇਰੇ ਤੋਂ ਕੁਝ ਇਸ ਤਰ੍ਹਾਂ ਦੀਆਂ ਟਿੱਪਣੀਆਂ ਕੀਤੀਆਂ ਗਈਆਂ ਨੇ ਜੋ ਮੈਨੂੰ ਨਹੀਂ ਸੀ ਕਰਨੀਆਂ ਚਾਹੀਦੀਆਂ। ਹੁਣ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਹੋਏਗੀ ਭੁਪਿੰਦਰ, ਉਸ ਤੋਂ ਬਾਅਦ ਫਿਰ ਪੰਜ ਸਿੰਘ ਸਾਹਿਬਾਨ ਇਸ ਤੇ ਕੀ ਵਿਚਾਰ ਕਰਦੇ ਨੇ, ਕੀ ਉਹ ਸਪਸ਼ਟੀਕਰਨ ਨੂੰ ਮੰਨ ਲਿਆ ਜਾਂਦਾ ਏ ਤੇ ਕੀ ਜਿਹੜੀ ਉਹ ਵੀਡੀਓ ਹੈ ਫੋਰੈਂਸਿਕ ਜਾਂਚ ਦੇ ਲਈ ਅੱਗੇ ਕਿੱਥੇ ਭੇਜੀ ਜਾਂਦੀ ਹੈ, ਉਹਦੇ ਵਿੱਚ ਕੀ ਸੱਚ ਸਾਹਮਣੇ ਆਉਂਦਾ, ਇਹ ਹੁਣ ਸਮਾਂ ਦੱਸੇਗਾ।
ਜੀ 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 ਤੇ ਕੋਈ ਹੋਰ ਅਪਡੇਟ ਪੰਜਾਬ ਨਾਲ ਸੰਬੰਧਿਤ ਫਿਰ ਤੁਹਾਡੇ ਕੋਲ ਜਾ ਚਾਹਾਂਗੇ।
ਬਿਲਕੁਲ ਭੁਪਿੰਦਰ, ਪੰਜਾਬ ਦੇ ਵਿੱਚ ਤਾਂ ਅੱਜ ਸਭ ਤੋਂ ਵੱਡੀ ਡਿਵੈਲਪਮੈਂਟ ਇਹੀ ਸੀ ਤੇ ਨਾਲ ਹੀ ਅੱਜ ਇੱਕ ਹੋਰ ਜਿਹੜੀ ਚੱਲ ਰਹੀ ਹੈ ਕਿ ਆਤਿਸ਼ੀ ਜਿਹੜੀ ਲੀਡਰ ਆਫ ਆਪੋਜੀਸ਼ਨ ਨੇ, ਵਿਰੋਧੀ ਧਿਰ ਦੇ ਆਗੂ ਨੇ ਦਿੱਲੀ ਵਿਧਾਨ ਸਭਾ ਦੇ ਵਿੱਚ ਤੇ ਆਮ ਆਦਮੀ ਪਾਰਟੀ ਦੇ ਆਗੂ ਵੀ ਨੇ, ਵਿਧਾਇਕ ਵੀ ਨੇ, ਉਹਨਾਂ ਦੀ ਵੀਡੀਓ ਕਥਿਤ ਤੌਰ ਤੇ ਕਹਿ ਸਕਦੇ ਹਾਂ ਕਿਉਂਕਿ ਉਸ ਦੇ ਵਿੱਚ ਵੀ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਜੀ ਇਹ BJP ਨੇ ਜਾਣ ਕੇ ਉਹ ਸਬ ਟਾਈਟਲ ਲਾਤੇ ਜਿਸ ਦੇ ਵਿੱਚ ਉਹਨਾਂ ਤੇ ਅਪਮਾਨ ਕਰਨ ਦਾ ਇਲਜ਼ਾਮ ਹੈ, ਤੇ ਉਸ ਨੂੰ ਲੈ ਕੇ ਹੁਣ ਵਿਧਾਨ ਸਭਾ ਦੇ ਸਪੀਕਰ ਨੇ ਵੀ ਉਹਨਾਂ ਨੂੰ ਜਵਾਬ ਮੰਗਿਆ ਤੇ ਉਹ ਲੱਭ ਵੀ ਨਹੀਂ ਰਹੇ ਕਿਤੇ, ਸਾਹਮਣੇ ਵੀ ਨਹੀਂ ਆਏ।
ਜੀ ਜੀ।
ਇੰਨੇ ਦਿਨ ਤੋਂ ਹੁਣ ਉਹਨਾਂ ਦੇ ਲਾਪਤਾ ਦੇ ਵੀ ਪੋਸਟਰ ਲੱਗ ਰਹੇ ਨੇ। ਤੇ ਦੂਜੇ ਪਾਸੇ ਜਿਹੜੀ ਪੰਜਾਬ ਸਰਕਾਰ ਹੈ ਉਹ ਅੱਜ ਅਦਾਲਤ ਦੇ ਵਿੱਚ ਪਹੁੰਚ ਗਈ ਕਿ ਵੀਡੀਓ ਡਿਲੀਟ ਕਰਾਈ ਜਾਵੇ, ਇਹ ਇਸ ਦੇ ਨਾਲ ਠੇਸ ਪਹੁੰਚਦੀ ਹੈ। ਤਾਂ ਹੁਣ ਜਲੰਧਰ ਅਦਾਲਤ ਦੇ ਵੱਲੋਂ ਉਸ ਨੂੰ ਇਹ ਵੀ ਕਹਿ ਦਿੱਤਾ ਗਿਆ ਕਿ ਵੱਖ-ਵੱਖ ਪਲੇਟਫਾਰਮਸ ਤੋਂ ਇਹ ਹਟਾਈ ਜਾਵੇ ਵੀਡੀਓ, ਪਰ ਇਹਦੇ ਵਿੱਚ ਸੱਚ ਕੀ ਹੈ ਸਾਹਮਣੇ ਨਹੀਂ ਪਤਾ ਲੱਗ ਰਿਹਾ ਕਿਉਂਕਿ ਉਹ ਵੀਡੀਓ ਦੇ ਵਿੱਚ ਉਹ ਆਡੀਬਲ ਪ੍ਰੋਪਰ ਨਹੀਂ ਹੈਗੀ।
ਜੀ
ਹੁਣ ਇੱਕ ਦੂਜੇ ਤੇ ਇਲਜ਼ਾਮਬਾਜ਼ੀਆਂ ਜਿਹੜੀਆਂ ਨੇ ਉਹ ਲੱਗ ਰਹੀਆਂ ਨੇ।
ਜੀ ਜੀ ਬਹੁਤ ਬਹੁਤ ਧੰਨਵਾਦ। ਫਿਰ ਕੱਲ੍ਹ ਨੂੰ ਨਵੀਆਂ ਖਬਰਾਂ ਨਾਲ ਤੁਹਾਡੇ ਨਾਲ ਦੁਬਾਰਾ ਸਾਂਝ ਪਾਵਾਂਗੇ। ਬਹੁਤ।